ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Nanak panth ਵੈਬ ਚੈਨਲ ਤੇ। ਜ਼ਿਲ੍ਹਾ ਤਰਨਤਾਰਨ ਅਧੀਨ ਆਉਂਦੇ ਪਿੰਡ ਮਰਗਿੰਦਪੁਰਾ ਵਿਖੇ ਸੰਤ ਬਾਬਾ ਮਰਹਾਣਾ ਸਾਹਿਬ ਜੀ ਦਾ ਸਾਲਾਨਾ ਜੋੜ ਮੇਲਾ ਬਾਬਾ ਆਨੰਦ ਸਿੰਘ ਜੀ ਭੰਗੜ ਜੀ ਦੀ ਯੋਗ ਅਗਵਾਈ ਹੇਠ ਪਿੰਡ ਮਰਗਿੰਦਪੁਰਾ, ਅਕਬਰਪੁਰਾ ਅਤੇ ਥੇ ਨੌਸ਼ਹਿਰਾ ਇਲਾਕਾ ਨਿਵਾਸੀਆਂ ਵੱਲੋਂ ਚੜ੍ਹਦੀ ਕਲਾ ਨਾਲ ਮਨਾਇਆ ਗਿਆ। ਇਸ ਮੌਕੇ ਰੱਬੀ ਬਾਣੀ ਦੇ ਅਨੇਕ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ। ਰਾਗੀ ਢਾਡੀ ਜਥਿਆਂ ਵੱਲੋਂ ਗੁਰੂ ਜਸ ਸੁਣਾ ਕੇ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਇਸ ਮੌਕੇ ਮਰਗਿੰਦਪੁਰਾ ਦੇ ਸਮਾਜ ਸੇਵੀ ਨੌਜਵਾਨ ਵੀਰਾਂ ਵੱਲੋਂ ਵਾਤਾਵਰਨ ਦੀ ਸੰਭਾਲ ਲਈ ਵਿਸ਼ੇਸ਼ ਉਪਰਾਲਾ ਕਰਦਿਆਂ ਸੰਗਤਾਂ ਨੂੰ ਫ੍ਰੀ ਬੂਟੇ ਵੰਡੇ ਗਏ। ਪਿੰਡ ਅਕਬਰਪੁਰਾ ਦੀ ਸੰਗਤ ਤੇ ਐਨ ਆਰ ਆਈ ਵੀਰਾਂ ਵੱਲੋਂ ਕੇਲੇ ਦੇ ਜੂਸ ਦੇ ਲੰਗਰ ਅਟੁੱਟ ਵਰਤਾਏ ਗਏ। ਇਸ ਮੌਕੇ ਗੁਰੂ ਕੇ ਲੰਗਰਾਂ ਵਿੱਚ ਜਲੇਬ, ਪਕੌੜੇ ਆਦਿ ਪਦਾਰਥਾਂ ਦੇ ਲੰਗਰ ਅਟੁੱਟ ਵਰਤਾਏ ਗਏ। ਸੰਗਤਾਂ ਵੱਲੋਂ ਬਾਬਾ ਆਨੰਦ ਸਿੰਘ ਜੀ ਮਰਗਿੰਦਪੁਰਾ ਵੱਲੋਂ ਨਿਭਾਈਆਂ ਗਈਆਂ ਸੇਵਾਵਾਂ ਦੀ ਭਰਵੀਂ ਸ਼ਲਾਘਾ ਕੀਤੀ ਗਈ। ਕੁੱਲ ਮਿਲਾ ਕੇ ਮਿੱਠੀਆਂ ਯਾਦਾਂ ਛੱਡਦਾ ਹੋਇਆ ਸਾਲਾਨਾ ਜੋੜ ਮੇਲਾ ਸੰਪੰਨ ਹੋਇਆ। ਆਓ ਦੇਖਦੇ ਹਾਂ ਪੂਰੀ ਰਿਪੋਰਟ। Nanak panth ਵੈਬ ਚੈਨਲ ਲਈ ਮਰਗਿੰਦਪੁਰਾ ਖਾਲਸਾ ਦੀ ਖਾਸ ਰਿਪੋਰਟ, ਤਰਨ ਤਾਰਨ।
ਨਾਲ ਖੜਦੇ ਉਹ ਚੱਲਣੀ ਔਲਾ ਦੀ ਗਿਰਾ।
ਲੱਗ ਤੱਕਦੀ ਅਕਾਲ ਬਣੀ ਸਿੱਖਾਂ ਵਾਸਤੇ ਜਲਾ ਦੀ ਦਿਰਾ।
ਮੱਛਰ ਗਿਣ ਨਾਲ ਖੜਦੇ ਉਹ ਚੱਲਣੀ ਔਲਾ ਦੀ ਗਿਰਾ।
ਲੱਗ ਤੱਕਦੀ ਅਕਾਲ ਬਣੀ ਸਿੱਖਾਂ ਵਾਸਤੇ ਜਲਾ ਦੀ ਦਿਰਾ।
ਉਹਨਾਂ ਸੋਧਾ ਲਾ ਕੇ ਦੋ ਯੋਧਿਆਂ, ਉਹਨਾਂ ਸੋਧਾ ਲਾ ਕੇ ਦੋ ਯੋਧਿਆਂ ਹਸੀ।
ਨਾਨਕ ਗੁਰ ਵਿਟੁ ਵਾਰਿਆ, ਜਿਨ ਹਰਿ ਨਾਮ ਦੀਆ ਮੇਰੇ ਮਨ ਕੀ ਆਸ ਪੁਰਾਈ। ਤਿਸ ਗੁਰ ਕੋ ਸਾਬਾਸ ਹੈ, ਜਿਨ ਹੱਥ ਸੋਝੀ ਪਾਈ। ਨਾਨਕ ਗੁਰ ਵਿਟੁ ਵਾਰਿਆ, ਜਿਨ ਹਰਿ ਨਾਮ ਦੀਆ ਮੇਰੇ ਮਨ ਕੀ ਆਸ ਪੁਰਾਈ। ਜਿਨ ਹਰਿ ਨਾਮ ਦੀਆ ਮੇਰੇ ਮਨ ਕੀ ਆਸ ਪੁਰਾਈ। ਜਿਨ ਹਰਿ ਨਾਮ ਦੀਆ ਮੇਰੇ ਮਨ ਕੀ ਆਸ।